ਅੰਕਲ ਮੋਹਰਾ ਨਸਲ ਇਹ।
ਪੂਛ ਪੂਛ ਜਕਾ ਪੂਛ।
ਲੈ ਆ ਦੇਖ, ਆ ਦੇਖ।
ਆ ਇਹ ਆ ਇਹ ਆ ਇਹ ਆ ਦੇ।
ਇਹ ਪਤਾ ਕਾਤੇ ਰੋਜ਼ ਇਹਦੇ ਮਾਲਸ਼ ਹੁੰਦੀ ਆ ਜਦ ਫੇਰ ਝੱਕਦੀ।
ਸੜੋ।
ਹੁਣ 2 ਦਿਨ ਹੋ ਗਏ।
ਇਹ ਹੋ ਗਈ 2 ਮਹੀਨੇ ਦੀ? ਨਹੀਂ,
ਲੈ ਕਿੱਥੇ?
ਡੇਢ ਕੁ ਦੀ ਹੋ ਗਈ ਹੁਣ।
ਨਹੀਂ ਨਹੀਂ, ਅੱਜ ਕਿਆ ਦਿਨ ਆ?
ਇਹਦਾ ਨਾਮਕਰਨ ਵੀ ਕਰੋ। ਹੈ ਅੱਜ ਸ਼ੁੱਕਰਵਾਰ, ਸ਼ਨੀਵਾਰ।
ਅੱਜ।
ਲੈ ਭਾਈ ਲਾਤਾ ਇੰਡੀਆ ਗੇਟ। ਜੇ ਕਿ ਦੂਈ ਜਾਲੀ ਨਹੀਂ ਹੈਗੀ ਇੱਕ ਉਹ ਹੁੰਦੀ ਟਾਕੀ ਵਾਲੀ,
ਉਹ ਯਾਰ ਜੱਗੇ, ਉਹ ਜਾਲੀ ਲਾ ਦੇਣੀ ਸੀ ਵਿੱਚ ਸਾਲੀ ਯਾਰ, ਦੋ ਡੰਡੇ ਕੱਢ ਕੇ ਯਾਰ।
ਹਾਂ ਉਹ ਵਿੱਚ ਲਾ ਦੇ ਇਹਦੇ ਬਸ।
ਜਿਹੜੀ ਦੂਈਆਂ ਜਾਲੀਆਂ ਆਉਂਦੀਆਂ ਹੁੰਦੀਆਂ ਫਾਰਮਾਂ 'ਚ।
ਪੂਰੀ ਕਿੰਨਾ ਘੁੰਮੇ ਕੋ ਬਣੀ ਗੱਲਬਾਤ।
ਨਾ ਵੀ ਉਹਨੇ ਤੱਕੜ ਦਾ ਕੋਈ ਨਹੀਂ ਬਣੇ।
ਇੱਕ ਆਹ ਇੱਕ ਕਾਲਾ ਹੈ, ਬਸ ਤਿੰਨੇ ਰੰਗ ਆ।
ਰੋਪੜ ਵੀ ਵੈਸੇ ਕੱਪੜਾ ਦੇਖਿਆ ਬਾਈ, ਉਹਤੇ ਬਾਅਦ ਮੈਂ ਧਨੌਲੀ ਆਏ ਆ, ਪਰ ਰੇਟ ਰੋਪੜ ਦਾ ਠੀਕ ਹੀ ਲੱਗਿਆ
ਹੁਣ ਦੱਸ ਦੋ, ਬਾਅਦ ਚ ਨਾ ਕਿਉਂ ਮੈਨੂੰ ਆ ਚਾਹੀਦਾ, ਮੈਨੂੰ ਆ ਚਾਹੀਦਾ।
ਠੀਕ ਤਾਂ ਰੇਟ ਹੈ ਯਾਰ ਉਹਦਾ ਮੁੰਡੇ ਦਾ।
ਜੇ ਕੱਪੜੇ ਦੇ ਹਿਸਾਬ ਨਾਲ ਦੇਖਿਆ ਜਾਵੇ।
ਆਹਾ,
ਬੜਾ ਠੀਕ ਦਾ ਉਹਦਾ, ਵਧੀਆ ਦਾ।
ਪੂਰੀ
ਉਹ ਆ ਦੇਖੋ
ਲੈ ਪੂਰੀ ਕਿਹੋ ਜਿਹਾ ਮਾਲ ਕੱਢਿਆ ਦੇਖ ਲੈ।
ਆ ਤਾਂ ਜੱਗੇ ਜੱਗੇ ਵਾਲੇ ਜੁੱਤੇ ਦੇਖਣੇ ਨਾਲੇ ਦੂਏ ਲੱਗਦੇ ਹੈ, ਰਬੜ ਦੇ ਦੇ।
ਜੱਗੇ 300 ਰੁਪਏ ਦੇ ਇਹ ਹੈਂ, ਇਹ ਵੀ 300 ਰੁਪਏ ਰੇਟ ਯਾਰ ਸਾਰਿਆਂ ਦਾ ਹੀ।
ਹਾਂ, ਆਹ ਕਹਿੰਦੇ ਪਾਲਟੀ ਚੱਲ ਪਈ।
ਜੱਗੇ ਨੇ ਪਾਲਟੀ ਕਰਤੀ ਬਾਈ ਕੱਪੜਿਆਂ ਦੀ
ਹੁਣ ਪੂਰੀ ਨੂੰ ਖਤਰਾ,
ਪੂਰੀ, ਜੱਗੇ ਨੇ ਕਰੀ ਹੈ
ਪੂਰੀ ਤਰ੍ਹਾਂ ਖਤਰਾ, ਹੁਣ ਕੁਝ ਵੀ ਹੋ ਸਕਦਾ।
ਬਾਈ। ਜੱਗੇ ਦਾ ਮੁੱਕ ਗਿਆ ਦਾ ਸਿਲੰਡਰ, ਜਿਹੜਾ ਕੰਮ ਕਰਨਾ ਤਾਂ ਉਹ ਕਰਦਾ ਨਹੀਂ ਹੈਗਾ, ਪਤਾ ਨਹੀਂ ਕਿਆ ਇਹ
ਜੇਲ੍ਹ ਕਰਨੀ ਕੱਟੀ ਨੂੰ,
ਕੱਟੀ ਨੂੰ ਕਰਨੀ ਹੈ, ਕਹਿੰਦਾ ਜੇਲ੍ਹ ਰਾਤ ਨੂੰ।
ਦੁੱਧ ਪੀ ਜਾਂਦੀ ਆ 100 ਰੁਪਏ ਲੀਟਰ ਵਾਲਾ।
ਸੁੱਚ ਖੁੱਲ ਗਈ
ਸੁੱਚ ਤਾਂ ਖੁੱਲ ਗਈ।
ਬਾਬਾ, ਤਾਂ ਹੀ ਹੈ, ਤਾਂ ਹੀ ਲੱਗ ਰਿਹਾ ਏ।
ਉਹ ਜਿੰਨਾ ਪਿਲਾਉਂਦੇ ਉਹਨਾਂ ਪੀਵੇ, ਬਿਨ ਮਤਲਬ ਦੇ ਨਾ ਨਾ ਪੀਵੇ।
ਇਹ ਤਾਂ ਸ਼ਾਇਦ ਬਾਈ ਬਹਾਨਾ ਹੀ ਹੈ ਵੀ ਆ ਫਟਕ ਲਾਉਣਾ ਕੱਟੀ ਨੂੰ। ਜੱਗੇ ਫੇਰ ਹੁਣ ਤੁਸੀਂ ਤਾਂ ਪੜ ਲਏ ਇੱਕ ਮਹੀਨਾ, ਇੱਕ ਮਹੀਨਾ ਬਾਈ ਇਹਨਾਂ ਦਾ ਲੱਸੀ 'ਚ, ਦਹੀਂ 'ਚ, ਪਨੀਰ 'ਚ।
ਹਾਂ, ਹੁਣ ਵੇਰਕੇ ਵਾਲਿਆਂ ਦਾ ਵੀ ਧਿਆਨ ਰੱਖਣਾ, ਮੋਹਾਲੀ ਵਾਲਿਆਂ ਦਾ। ਹੁਣ ਵੇਰਕੇ ਵਾਲਿਆਂ ਦਾ ਵੀ ਧਿਆਨ ਰੱਖਣਾ, ਮੋਹਾਲੀ ਵਾਲਿਆਂ ਦਾ।
ਹੁਣ ਤਾਂ ਬਾਪੂ ਬਾਈ ਡੋਲੀ ਚੋ ਕੇ ਬਾਹਰ ਦੀ ਬਾਹਰ ਆ ਗੇਟ ਨੂੰ ਲੰਘ ਜਾਂਦਾ ਏ। ਜੇ ਕਿ ਇੱਧਰ ਤਾਂ ਨਹੀਂ ਆਉਂਦਾ ਹੈਗਾ ਤੇਰੇ ਵਾਲੀ ਸਾਈਡ ਤੋਂ ਮਿਲ ਜਾਂਦਾ
ਹੈ ਨਾ ਨਾ, ਦੁੱਧ ਤਾਂ ਅਸੀਂ ਦੋਏ ਸਲਾਹ ਨੂੰ ਪਾਉਂਦੇ ਆ।
ਹੈ
ਮੰਮੀ ਲੈ ਜਾਂਦੀ ਆ ਲੜ ਲੁੜ ਕੇ।
ਲੜ ਕੇ, ਤੈਨੂੰ ਤਾਂ ਨਹੀਂ ਮਿਲਦਾ ਹੋਣਾ।
ਹਾਂ, ਮੈਂ ਪੀਂਦਾ ਹੀ ਨਹੀਂ। ਇਹ ਤਾਂ ਮਿੱਠੇ ਵਿੱਚ ਪੀਣਾ ਦੁੱਧ, ਬਾਅਦ ਵਿੱਚ ਨਹੀਂ।
ਇੱਕ ਹੋਰ ਕੰਮ ਹੈ ਅੰਕਲ, ਹਲੇ ਖੁੱਲੀ ਉਹ ਦੂਈ ਚਾਹੀਦੀ ਵੀ ਟੂਟੀ ਛੱਡਤੀ ਨਾਲ ਦੀ ਨਾਲੇ ਕੰਮ ਖਤਮ ਆ।
ਉਹ ਉਰੇ ਟੈਂਕੀ ਉਰੇ ਰੱਖ ਕੇ ਕਰ ਦੇਣਾ ਕੰਮ, ਜੇ ਟਾਈਮ ਹੀ ਨਹੀਂ ਲੱਗਦਾ, ਰੋਜ਼ ਤਾਂ ਤੁਰਿਆ ਰਹਿੰਦਾ ਇਹ ਲੋਕਾਂ ਦੇ ਨੂੰ।
ਲੈ ਜੱਗੇ ਕਿੱਥੇ ਜਾਂਦਾ ਤੂੰ?
ਤੂੰ ਲੈ ਜਾਂਦਾ ਮੈਨੂੰ ਅੱਜ ਫੇਰ ਕਹਿੰਦਾ।
ਸਿਲੰਡਰ ਤੈਂ ਭਰਾਉਣਾ ਕਿਹੜਾ? ਅੱਜ ਥੋੜੋ ਮੇਲਾ 6 ਤਰੀਕ ਨੂੰ ਹੈ, ਅੱਜ 5 ਹੈ।
ਹਾਂ, ਅੱਜ ਕਿੰਨੀ ਆ?
ਅੱਜ ਮੈਂ ਤਾਂ ਤਿਆਰ ਤਾਂ, ਮੈਂ ਬਿੰਦਰ ਨੂੰ ਕਿਹਾ, ਮੈਂ ਬਿੰਦਰ ਬਾਈ ਮੈਂ ਮੇਲਾ ਦੇਖਣ ਚੱਲਿਆ, ਕਹਿੰਦਾ ਤੂੰ ਜਾਇਆ ਸੀ ਕੱਲ ਹੀ ਜਾਣਾ ਆ।
ਅੱਛਾ,
ਮੈਂ ਤਰੀਕ ਦੇਖੀ ਬਾਈ 5 ਹੈ।
ਮੈਂ ਵੀ ਤਾਂ ਹੀ ਕਹੀ ਨਾ, ਤੂੰ ਸਾਲਾ ਮੈਨੂੰ ਕੱਲ ਕਹਿੰਦਾ।
ਨਹੀਂ ਤੈਨੂੰ ਆਏ ਤਾਂ ਵੀ ਅੱਜ ਬਾ ਉਹੀ ਤਾਂ ਚੱਕਰ ਹੈ।
ਹਾਂ, ਫਿਰ ਤਾਂ ਕੋਈ ਚੱਕਰ ਹੀ ਨਹੀਂ।
ਫੇਰ ਤਾਂ ਵਿਹਲਾ ਏ।
ਫਿਰ ਤਾਂ ਆਪਾਂ ਅੱਜ ਮਾਛੂ ਵਾਲੇ ਜਾਈਏ, ਪੂਰੀ ਗੱਲ ਤੇ ਉਹਦਾ ਲੋਰ ਲੈ ਕੇ ਆਉਣੇ ਆ।
ਕਿਆ ਏ? ਚਲੋ ਫਿਰ ਮਾਛੀਵਾੜੇ ਤੇ ਲੋਹਰ ਲੈ ਕੇ ਆਉਣੀ, ਕਿਤੇ ਪਲਾਸਟਿਕ ਦੀ ਬਣਦੀ ਉੱਥੇ।
ਦੇਖ ਰੀਲਾਂ ਧੂੜ ਕੱਢੀ ਪਈ ਬਾਈ ਨੇ।
ਹਾਂ ਅੰਕਲ ਅੱਜ ਤੈਨੂੰ ਕੱਪੜੇ ਲਿਆ ਰਹੇ ਨੇ ਬਾਈ।
ਨਾ ਭਾਈ, ਮੈਂ ਆਪੇ ਲਿਆਉਂਗਾ ਜਾ ਕੇ।
ਨਹੀਂ ਨਹੀਂ, ਉਹ ਬ੍ਰਾਂਡਡ ਲਿਆ ਰਹੇ ਨੇ।
ਉਹ ਨਹੀਂ ਨਹੀਂ, ਬ੍ਰਾਂਡਡ ਨਹੀਂ ਚੱਲਣਾ
ਜੱਗਾ ਕਹਿੰਦਾ ਵੀ ਪਾਪਾ ਕੱਪੜੇ ਨਹੀਂ ਵਧੀਆ ਪਾਉਂਦਾ ਹੁਣ, ਕਹਿੰਦਾ ਦੋ ਤਿੰਨ ਲੋਰਾਂ ਵਧੀਆ ਲਿਆ ਦੇਣੀਆਂ।
ਹੈਂ। ਉਹ ਲਿਆਓ, ਇਹਨੂੰ ਬੜਾ ਪਤਾ, ਹੋਰੇ ਕੋਲ ਲਿਆ ਦਿੰਦਾ।
ਬਾਈ ਦੋ ਕੱਛੇ ਲਿਆ ਜੱਗਾ, ਉਹ ਛੋਟੇ ਲਿਆਇਆ। ਉਹੀ ਗੱਲ ਅੰਕਲ ਕਹਿੰਦਾ ਵੀ ਇਹਨੂੰ ਸਾਈਜ਼ ਨਹੀਂ ਪਤਾ।
ਬਰੀਡ ਆ ਸਾਰੀ ਇਹ।
ਪਰ ਇੱਕ ਗੱਲ ਹੈ ਵੀ ਗਏ ਚ ਸਿਸਟਮ ਠੀਕ ਹੈ, ਮੈਸਾਂ ਵਾਲਾ ਕੰਮ ਔਖਾ ਏ, ਕਿਉਂਕਿ ਇੱਕ ਮੈਸ ਰੱਖੀ ਹੈ ਉਹੀ ਕੱਟੀ ਚੁੰਗ ਜਾਂਦੀ ਹੈ, ਘਾਟੇ ਵਾਲਾ ਕੰਮ ਹੈ। ਮੈਨੂੰ ਤਾਂ ਐਂ ਤਾਂ ਵੀ ਇਹ ਮੈਸ ਸ਼ਾਇਦ ਵੇਚਣ ਵਾਸਤੇ ਲਿਆਂਦੀ, ਪਰ ਰੱਖ ਲਈ, ਪੁੰਨ ਖੱਟ ਲਿਆ।
ਅਜੇ ਟਰੈਕਟਰ ਧੋਣ ਨੂੰ ਪਏ ਆ।
ਧਵਾ ਦਿੰਦੇ ਫਿਰ ਅੱਜ।
ਆ ਕਣਕ ਬੀਜਣ ਜਾਣਾ ਤਾਂ ਦੇਖਣੀ ਕਿਹਦੀ। ਕੱਲ 1.5 ਕਿੱਲਾ ਸਿਰ ਮਾਰ ਤੋਂ ਬੀਜ ਕੇ ਆਇਆ ਤਾਂ।
ਬੱਲੇ ਬੱਲੇ। ਅੱਗੇ ਹਾਲੇ ਨਿਬੜੇ ਨਹੀਂ ਕਣਕ ਵਾਲਾ ਯਾਰ।
ਚੱਲੀ ਜਾਂਦਾ।
ਉਹ ਆ ਕੇ ਉੱਚਾ ਨਹੀਂ ਹੋਇਆ ਬਣਾਤਾ।
ਧਰਤੀ 'ਚ ਕੱਢਣਾ ਤਾਂ ਫਿਰ ਕੱਲ੍ਹ ਨੂੰ ਵੱਢਣਾ।
ਅੱਛਾ।
ਮੈਂ ਕੱਲ੍ਹ ਨੂੰ ਵੱਢਣਾ ਰੌਲਾ ਵੇਸਟ।
ਕੱਟੀ ਤਾਂ ਇਹਦੇ ਵਿੱਚ ਨੂੰ ਲੰਘ ਜੇ ਕਰਨੀ ਯਾਰ।
ਅੰਦਰ ਕੌਣ ਅੰਦਰ?
ਅੰਦਰੇ ਕੱਟੀ ਖਰਾਬ ਕਰਦੀ ਰਾਤ ਨੂੰ।
ਰਾਤ ਨੂੰ ਚੁੰਗ ਜਾਂਦੀ ਹੈ।
ਯਾਰ ਇਹ ਚੱਕਰ ਕਿਆ, ਕੱਟੀ ਕੋਲ ਖੜ ਕੇ ਮਤਲਬ ਮੈਸ ਨਹੀਂ ਹੇਜ ਕਰਦੀ ਐ।
ਮੈਂ ਚੜਾ ਦਿੰਦੀ ਆ।
ਪਰ ਕੱਟੀ ਬਾਹਰਲੀ ਸਾਈਡ ਬੰਦੇ ਕਰੋ ਗੇਟ ਦੇ।
ਠੰਡ ਲੱਗੂਗੀ ਕੱਲੀ ਨੂੰ।
ਲੈ।
ਮਾਰਨੀ ਆ।
ਠੰਡ ਲੱਗੂਗੀ ਫੇਰ ਕਮਰੇ 'ਚ ਰਜਾਈ ਦੇ ਕੇ ਪਾ ਲੇ ਕਰੋ।
ਮੈਂ ਨਹੀਂ ਕੱਢਦੀ ਫਿਰ।
ਲੈ।
ਪੰਗਾ ਇੱਕ ਥੋੜੀ ਆ।
ਚੱਲ ਆ ਜੇ ਸਿਲੰਡਰ ਭਰਾ ਕੇ ਲਿਆਉਣਾ ਫੇਰ ਤਾਂ ਤੂੰ ਵਿਹਲਾ ਅੱਜ।
ਹਾਂ।
ਕਦੋਂ ਉਹੀ ਚੱਕਰ ਮੈਂ ਤੇਜ਼ੀ ਕਰਦਾ ਤਾ ਵੀ ਉੱਥੇ ਜਾਣਾ।
ਹੈਂ?
ਟਰਾਲੀ ਖਿੱਚ ਕਰਕੇ।
ਹਾਂ।
ਵੀ ਤਾਂ ਹੀ ਖੇਚਲ ਕਰਦਾ ਤਾ।
ਨਹੀਂ ਨਹੀਂ, ਉਹ ਨਹੀਂ ਚੱਕਰ।
ਹਾਂ।
ਤੇ ਕੱਪੜੇ ਅੱਜ ਲਿਆਉਣੇ, ਕੱਲ ਨੂੰ ਜਾਣਾ ਤਾਂ ਮੈਂ।
ਫੇਰ ਪੂਰੀ ਨੂੰ ਕਰਾਂ ਫੋਨ।
ਪੂਰੀ ਫੋਨ ਲਾ ਕਿ ਕੱਲ ਵੇਲਾ ਕੱਚ ਲਈ।
ਪੂਰੀ ਦਾ ਕਹਿਣਾ ਝੋਟਾ ਲੱਭਦਾ ਮੈਂ।
ਲਵਾ ਦਿੰਦੇ ਉਹਦੇ ਨਾਲ, ਕੋਈ ਨਹੀਂ।
ਝੋਟਾ ਸਾਡੇ ਖੇਤਾਂ ਮੱਝ ਲੰਘਿਆ ਨਹੀਂ ਹੈਗਾ, ਨਹੀਂ ਤਾਂ ਉਹਨੂੰ ਦੱਸ ਦੇਣਾ ਤਾਂ ਭਾਈ ਲੰਘਿਆ। ਉਹ ਯਾਰ ਜੱਗੇ ਮੈਂ ਹੀਲਾ ਕਰ ਦਿੰਦਾ ਤੇਰੇ।
ਕਿਆ?
ਪ੍ਰਧਾਨ ਦੇ ਘਰ ਕੁੱਤੇ ਵਾਲਾ ਪਿੰਜਰਾ ਪਿਆ, ਕੱਟੀ ਉਹ 'ਚ ਬੰਦ ਕਰ ਦੇ ਕਰੋ। ਹੈਂ? ਲੈ ਦੇਣਾ ਕਾਹਤੇ ਨੇ, ਪੰਜ ਚੱਕ ਲਿਆਉਣਾ।
ਉਹ ਆ ਕੱਢੀ ਮਾੜੀ ਜੀ।
ਬੱਲੀ ਠੀਕ ਆ, ਕੁੱਤੇ ਵਾਲਾ ਪਿੰਜਰਾ ਠੀਕ ਨਹੀਂ, ਕੱਟੀ ਵਿੱਚ ਬੰਦ ਕਰ ਦੇ ਕਰਨੀ।
ਰਾਤ ਨੂੰ ਆਪਣਾ ਕਿ ਨਹੀਂ?
ਤਿੰਨ ਚਾਰ ਉਂਗਲ ਦੀ ਕੱਢੀ ਬਸ।
ਉਹ ਅੰਕਲ, ਇੱਕ ਮੁੰਡੇ ਪਾ ਕੁੱਤੇ ਵਾਲਾ ਪਿੰਜਰਾ ਪਿਆ, ਉਹ 'ਚ ਕੱਟੀ ਬੰਦ ਕਰ ਦੇ ਕਰੋ।
ਕਿੱਥੇ ਪਿਆ?
ਪਿੰਡੇ ਪਿਆ, ਲਿਆ ਦਿੰਦੇ ਆ।
ਲਿਆ ਦੀ।
ਹਾਂ, ਫੇਰ ਕਾਹਨੂੰ ਤੁਸੀਂ ਜ਼ੋਰ ਮਾਰਦੇ ਆ?
ਨਾ ਨਾ, ਅਜੇ ਤਾਂ ਕਹਿੰਦਾ ਬਾਹਰ ਬੰਨ ਕੇ ਪਾ ਦੇ ਕਰਾਂਗੇ ਪਿੰਜਰੇ 'ਚ।
ਹਾਂ। ਲੈ।
ਖੜ ਜਾ, ਮੈਂ ਦੋ ਬੱਛੂਆਂ ਰਹਿ ਗਈਆਂ।
ਫੇਰ ਕਰ ਯਾਰ।
ਆਹ ਪਿੰਦਾ ਬਾਈ ਕੱਟੂ ਕੱਟੀ। ਮੋਹਰਾ ਨਸਲ ਆ ਬਲਜੀਤ, ਕਿਆ ਪਛਾਣ ਆ?
ਟੂਟੀ ਦਾ ਪਾਣੀ ਆਉਂਦੇ
ਕਾਲੀ ਨਾ ਪਈ।
ਹਾਂ, ਅੱਛਾ, ਮੋਟਰ ਵਾਲਾ ਸੋਰਾ ਹੁੰਦਾ।
ਵਧੀਆ ਇਹ। ਹਾਂ, ਠੀਕ ਆ, ਠੀਕ ਠੀਕ ਲੈ।
ਅੰਕਲ, ਮੋਹਰਾ ਨਸਲ ਹੈ
ਪੂਛ ਪੂਛ ਜਕਾ ਪੂਛ।
ਲੈ,
ਇਹ। ਲੈ ਆ ਦੇਖ, ਆ ਦੇਖ।
ਆ ਏ ਆ ਏ ਆ ਏ ਆ ਦੇ।
ਇਹ ਪਤਾ ਕਾਤੇ ਰੋਜ਼ ਇਹਦੇ ਮਾਲਸ਼ ਹੁੰਦੀ ਆ ਜਦ ਫੇਰ ਝੱਕਦੀ ਆ, ਹੁਣ 2 ਦਿਨ ਹੋ ਗਏ।
ਸੁਣੋ,
ਇਹ ਹੋ ਗਈ 2 ਮਹੀਨੇ ਦੀ? ਨਹੀਂ,
ਲੈ ਕਿੱਥੇ?
ਡੇਢ ਕੁ ਦੀ ਹੋ ਗਈ ਹੋਣੀ।
ਨਹੀਂ ਨਹੀਂ, ਅੱਜ ਕਿਆ ਦਿਨ ਆ?
ਇਹਦਾ ਨਾਮਕਰਨ ਵੀ ਕਰੋ। ਹੈ ਅੱਜ ਸ਼ੁੱਕਰਵਾਰ ਸ਼ਨੀਵਾਰ
ਅੱਜ 30 ਜਾਂ ਇੱਕ ਦੋ ਚੌਥਾ ਹਫਤਾ ਹੈ, ਪੰਜਵਾਂ ਹਫਤਾ,
ਅੱਜ 4 5 5 5 ਤਰੀਕ ਹੋ ਗਈ।
ਮਹੀਨਾ ਤੇ ਉੱਪਰ
28 ਤੇ 7 35।
ਪੰਜ।
ਇਹ ਹੈਗੀ 33 ਕੁ ਦਿਨ ਦੀ ਕੱਟੀ ਹੈ 32 ਦੀ।
3 ਤਰੀਕ ਨੂੰ ਜੰਮੇ ਸੀ, 3 ਨੂੰ ਮਹੀਨਾ ਹੋ ਗਿਆ, ਅੱਜ 6 5 ਆ, 2 ਦਿਨ ਹੋ ਗਏ।
ਤੂੰ 32 ਦਿਨ ਦੀ ਹੋ ਗਈ, ਤੇਰਾ ਬਾਪੂ 35 ਦੀ ਕਹਿੰਦਾ ਏ।
ਜੱਗੇ ਹੀ ਮੈਂ ਟਾਈਮ ਵੀ ਨਹੀਂ।
ਲੱਗਦਾ ਮੈਨੂੰ।
ਸਭ ਪਤਾ ਇਹਨੂੰ ਐਨਵਰਸਰੀ ਕਾਹਦਾ ਹੈ, ਫਲਾਣੇ
10 ਕਿਲੋ ਦੁੱਧ ਅਮਨੇ ਚੁੰਗਦੀ ਆ ਇਹ।
ਹੋ ਸਕਦਾ।
ਅਸੀਂ ਨਹੀਂ ਪਾਇਆ ਇੱਕ ਮਹੀਨਾ,
3 ਨਵੰਬਰ ਨੂੰ।
ਹਾਂ। ਹੁਣ
ਹੁਣ ਫੇਰ ਰੱਜਮਾ।
ਲੈ ਨਾਲੇ ਜੱਗਾ ਕਹਿੰਦਾ ਸੁੱਚ ਖੋਲਤੀ।
ਨਹੀਂ, ਕੱਟੀ ਨਾ ਕੋਈ ਲਿਆ ਨਹੀਂ।
ਹਾਂ,
ਕੱਟੀ ਤੇ ਜਿਹੜਾ ਬਾਅਦ ਚ ਬਚਦਾ ਉਹ ਪਾਉਂਦੇ ਆ।
ਅੱਛਾ ਚੱਲ ਠੀਕ ਹੈ, ਜ਼ਰੂਰੀ ਆ ਬਾਈ ਕੱਟੀ ਵੀ, ਕਿਉਂਕਿ ਕੱਟੀ ਨਹੀਂ ਮੁੱਲ ਮੋੜਦਾ ਮੈਂ ਇਦਾਂ ਬਾਅਦ ਮੈਂ ਫਿਰ।
ਦੁੱਧ ਪਿਆ ਹੁਣ ਵੀ ਇਹਨੂੰ ਰੱਜਮਾ, ਸੁੱਚ ਪਈ ਖੋਲਤੀ ਹੋਵੇ।
ਆ ਕੰਮ ਹੈ ਠੀਕ ਆ, ਚੱਲ ਵੀ ਤਾਜ਼ਾ ਪਾਣੀ ਨਾਲ ਦੀ ਨਾਲ ਪਿਲਾਉਂਦੇ ਆ, ਪਰ ਉਹ ਗੇੜੇ ਬਹੁਤ ਲੱਗਦੇ ਆ।
ਉਹ ਆਪਣੇ ਵਾਲੇ
ਖੇਚਲ ਜ਼ਿਆਦਾ।
ਪਾਣੀ ਚ ਉਹ ਆ।
ਪਰ ਆਏ ਆ ਖੋਲਣ ਗਏ ਤਾਂ ਠੀਕ ਆ, ਖੋਲ ਕੇ ਲੈ ਕੇ ਜਾਣੀ ਫੇਰ ਬੰਨਣੀ।
ਉਹ ਨਹੀਂ ਯਾਰ, ਉਰੇ ਚੱਲ, ਉਰੇ ਟੈਂਕੀ ਧਰਤੀ ਤੇ ਚੱਕ ਚੱਕ ਕੇ ਪਾਈ ਜਾਣਾ। ਬੜਾ ਸਾਰਾ ਡੱਫਲ ਜਿਹਾ ਰੱਖ ਕੇ ਹੁਣ ਟੈਂਕੀ ਉਰੇ ਧਰਾਉਣਾ ਜੱਗੇ ਦੇ ਖੜਦੇ ਹੀ ਨਹੀਂ ਘਰਾਂ।
ਪੈਪ ਕੇ ਪਾਣੀ ਪਿਲਾਉਣਾ ਸਿਖਾਓ ਇਹਨਾਂ ਨੂੰ, ਜਰੇ ਮੂੰਹ ਨੂੰ ਲਾਤਾ ਚਾਹੀਦਾ ਨਾ ਸੈਟੋ।
ਹਾਂ,
ਪਰ ਆਏ ਆ ਇਹ ਜੱਗੇ ਨੇ ਛੱਡਣੀਆਂ ਖੁੱਲੀਆਂ ਦੀਆਂ, ਇਹ ਪ੍ਰੋਜੈਕਟ ਫੇਲ ਹੋ ਗਿਆ ਬਾਈ।
ਫੇਲ ਹੋ ਗਿਆ, ਫੇਲ ਵੀ ਫੇਲ
ਜੇ ਚੱਲ ਜਾਂਦਾ ਫੇਰ ਆਪਣੇ ਆਪ ਪਾਣੀ ਪੀਲੇ ਕਰਨਾ ਇਹਨਾਂ ਨੇ।
ਸਾਰਾ ਕੁਝ।
ਇਹ ਆਪਣੇ ਆਪੇ ਬਾਈ ਇਹਨੇ ਵੈਲਡਿੰਗ ਕਰਤਾ ਦਿੱਤੀ, ਪਰ ਗੱਲ ਬਣੀ ਨਹੀਂ। ਇਹੋ ਜਿਹੇ ਦੋ ਖਾਨੇ ਬਣਨੇ ਤੇ ਫੇਰ ਲੋਟ ਆਉਣਾ ਤਾਂ।
ਮਹਿੰਗਾਈ ਬਹੁਤ ਆ, ਮਾੜੇ ਜੇ ਲਾਹ ਖੜ ਨਹੀਂ ਦਿੰਦੇ। ਬਲਜੀਤ ਨੂੰ ਪੁੱਛ ਲੈ, ਲੱਖ ਤੇ ਤਾਂ ਉਤਰਦੇ ਨਹੀਂ ਥੱਲੇ ਕੋਈ, ਲੱਖ ਤੇ ਥੱਲੇ ਉਤਰਦੇ ਨਹੀਂ।
ਡੰਗਰ ਤਾਂ ਮਹਿੰਗੇ ਬਹੁਤ ਹੈ ਜਿਹੜੇ ਵਧੀਆ ਏ।
ਇੱਕ ਬੱਚੀ ਦੇਖ ਕੇ ਆਇਆ ਤੇ ਜੱਗੇ ਨੂੰ ਕਹਿੰਦਾ ਤੇਰੇ ਕਰਕੇ 25,000 ਦੀ ਹੈ 4 ਮਹੀਨੇ ਦੀ, ਊਂ ਮੈਂ 40 ਮੰਗਦਾ। ਉਹਦੀ ਗੱਲ ਵੀ ਠੀਕ ਆ।
ਬੱਲਾ ਬੱਲਾ ਬਾਈ, ਜਿਹੜੀ ਨਸਲ ਆ ਉਹਦਾ ਤਾਂ ਮੁੱਲ ਪੈਂਦਾ ਏ।
ਹਾਂ, ਹੁਣ ਆ ਚੀਜ਼ ਆ ਲੈ।
ਹਾਂ,
ਲੈ।
ਇਹ ਕਿੰਨੇ ਸਾਲ ਦੀ ਹੋ ਗਈ?
ਇਹ ਹੋ ਗਈ 6-7 ਮਹੀਨੇ ਦੀ।
ਨਾ ਝੂਠ ਹੈ, ਇਹਦਾ ਝੂਠ ਅੰਕਲ, ਇਹਦਾ ਵੱਧ ਬੁਆ। ਜੱਗੇ ਜੱਗੇ ਸੱਚ ਦੱਸ ਦੇ, 2 ਸਾਲ ਦੀ ਦਾ।
ਉਹ ਮਾੜੀ ਰਹਿ ਗਈ ਉਹ।
ਹਾਂ ਦੇਖ ਲੈ ਆਦਾ ਏ,
ਲੈ, 13 ਮਹੀਨੇ ਦੀ ਬੱਚੀ ਖੜੀ ਆ, ਬਲਜੀਤ ਨੂੰ ਪੁੱਛ ਲਾ।
ਹੈਗੀ।
ਆਹ ਤਾਂ ਹੈਗੀ, ਤੂੰ ਉਹਦੀ ਦੱਸ ਗੱਲ ਕਰ।
ਉਹ ਵੀ ਹੋ ਜਾਣੀ।
ਉਹ ਇਹਨੂੰ ਘੁਮਾਓ, ਇਹਨੂੰ ਖੋਲ ਕੇ ਯਾਰ, ਏਦਾਂ ਉਹ ਇੰਨੇ ਪੈਸੇ ਲਾਤੇ ਇਹਦੇ ਪਰ ਯਾਰ ਜੱਗੇ।
ਮੈਂ ਇੱਕ ਦੇਖਿਆ ਜੇ ਕਿ ਜਿਹੜੀ ਬੱਚੀ ਖੁੱਲੀ ਰਹਿੰਦੀ ਉਹ ਤਕੜੀ ਹੁੰਦੀ ਹੈ। ਇਹਨੂੰ ਤਾਂ ਮਤਲਬ ਬੰਨ ਹੋ ਗਈ ਨਾ, ਹੁਣ ਇਹਦਾ ਕੱਦ ਖੜ ਜਾਣਾ, ਕਿਉਂਕਿ ਗਰਦਨ ਨੂੰ ਝੂਟਾ ਪਿਆ ਰਹਿੰਦਾ ਹਰੇਕ ਟਾਈਮ।
ਉਹ ਸਾਲਾ ਇੰਨਾ ਪੈਸਾ ਲਾਇਆ, ਜੇ ਘੋਟੇ ਹੀ ਪੈ ਜੂਗਾ ਇਹੀ ਕੰਮ ਪਰਾਂ।
ਇਹ ਖੁੱਲਾ ਲੋਟ ਤਾਂ ਛੱਡੀ ਦਾ ਹੈ ਨਹੀਂ ਯਾਰ, ਛੱਡ ਕੇ ਰਖਾਓ।
ਛੱਡਦੇ ਆ, ਛੱਡਦੇ ਲੈ
ਹਾਂ,
ਸੀਮਨ ਕਿਹੜਾ ਵਾ ਉਹ?
ਹੈਂ।
ਉਹ ਕਿਹੜੇ ਟੀਕੇ ਦੀ ਆ?
10 10 440।
ਦੱਸ ਦੱਸ, ਨਵਾਂ ਹੀ ਕੱਢਤਾ।
ਉਹ ਬਾਹਰਲਾ ਟੀਕਾ ਲਵਾਇਆ ਪਿਆ ਇੰਪੋਰਟ।
ਮੂੰਹ ਦੇਖ, ਮੂੰਹ ਕੋਲ ਜਾ ਕੇ ਦੇਖ ਬੂਥੀ ਉਹਦੀ।
ਰੱਖੂਗੇ ਠੀਕ ਹੈ ਦਾ। ਆ ਗੋਪੀ ਟੂ ਖੜਾ।
ਉਹ ਨਸਲ ਵਧੀਆ ਏ।
ਆਹ ਤਾਂ ਹੋ ਸਕਦੀ ਆ।
ਆਹ ਤਾਂ ਹੋ ਸਕਦਾ ਗੋਪੀ ਦੇ ਕੱਟੇ ਵਰਗਾ ਭਾਈ, ਜਿਹੜੀ ਕੱਟੀ ਐ। ਭਾਈ ਲਾਤਾ ਇੰਡੀਆ ਗੇਟ। ਜੇ ਕਿ ਦੂਈ ਜਾਲੀ ਨਹੀਂ ਹੈਗੀ ਇੱਕ ਉਹ ਹੁੰਦੀ ਟਾਕੀ ਵਾਲੀ,
ਉਹ ਯਾਰ ਜੱਗੇ, ਉਹ ਜਾਲੀ ਲਾ ਦੇਣੀ ਸੀ ਵਿੱਚ ਸਾਲੀ ਯਾਰ, ਦੋ ਡੰਡੇ ਕੱਢ ਕੇ ਯਾਰ।
ਹਾਂ ਉਹ ਵਿੱਚ ਲਾ ਦੇ ਇਹਦੇ ਬਸ।
ਕਿਹੜੀ?
ਜਿਹੜੀ ਦੂਈਆਂ ਜਾਲੀਆਂ ਆਉਂਦੀਆਂ ਹੁੰਦੀਆਂ ਫਾਰਮਾਂ 'ਚ,
ਜੇ ਮਹਿਕ ਨੇ ਮੋਟਰ ਬਲਾਈ ਵੀ ਆ,
ਉਹ ਇਹਦੇ ਵਿੱਚ ਨਹੀਂ ਚੁੱਕ ਸਕਦੇ।
ਪਤਾ ਨਹੀਂ ਬਾਈ, ਦੇਖਦੇ ਪਰ
ਉਹ ਬੰਨੀ ਵੀ ਹੋਵੇ ਚੁੰਗੂ ਕਿੱਥੇ
ਪਰ ਆਏ ਨਾ ਕੱਟੀ ਨੇ ਵਿੱਚ ਨੂੰ ਮੂੰਹ ਕੱਢ ਲੈਣਾ, ਦੂਰ ਆ ਨਾ ਘੇਰੇ।
ਖੁੱਲੀ ਕਰਾ ਐਡੀ।
ਜਦ ਇੰਨਾ ਆ ਵੀ ਨੇੜੇ ਹਲੇ।
ਯਾਰ ਮੈਂ ਹੁਣ ਇੱਥੇ ਲੱਗੂਗੀ, ਇੱਥੇ ਨੂੰ ਥੋੜੀ ਚੰਗਾ ਦੂਗੀ।
ਹਾਂ,
ਮੈਂ ਇਸ ਵਾਰ ਛੋਟੇ ਲੋੜ ਦੀ ਹੋ ਜਾਂਦੀ ਸੀ, ਉਹਦੇ ਕੋਲ ਆ ਜਾਂਦੀ ਸੀ।
ਹਾਂ, ਕੱਟੀ ਬੰਨਦੇ ਤੇ ਉਰੇ ਮੈਂ ਬੰਨਦੇ ਆ ਉਰੇ। ਹੁਣ ਕਿੱਥੇ ਆ ਜੂਗੀ? ਉਹ ਉੱਥੇ ਜਾ ਕੇ ਚੁੰਗ ਲੂਗੀ ਉਹ।
ਇਹਦੇ ਵਿੱਚ ਲਾ ਦੂਗੇ ਕੱਪੜਾ ਲਾ ਦੇਣਾ ਸੀ ਮੱਲੀ।
ਉਹ ਇੱਕ ਛੁੱਕਲੀ ਜੀ ਵੀ ਮਿਲਦੀ ਆ ਕੱਟੀ ਦੇ ਲਾਉਣ ਨੂੰ, ਕੁੱਤੇ ਵਾਲੀ।
ਲਿਆ ਫਿਰ ਜਾਈ ਨਹੀਂ।
ਹੈਂ, ਉਹ ਚਮਕੌਰ ਤੇ ਮਿਲ ਜਾਣੀ।
ਕਾਹਨੂੰ ਲਾਉਣੀ ਆ ਉਰੇ? ਉਰੇ ਨਹੀਂ ਚੁੰਗ ਸਕਦੀ, ਉਰੇ ਨਹੀਂ,
ਪਿੰਜਰਾ ਤਾਂ ਉਹਦੇ ਕੋਲ ਵੀ ਕਹਿੰਦਾ ਤਾਂ ਉਦਣ ਉਹ
ਹੂੰ
ਉਰੇ ਨਹੀਂ ਚੁੰਗਣੀ, ਕਾਹਨੂੰ ਲਾਉਣਾ ਚਿੱਕੜਾ।
ਹੈ ਜਗੇ।
ਪੂਰੀ ਕਿੰਨਾ ਘੁੰਮੇ ਕੋ ਬਣੀ ਗੱਲਬਾਤ।
ਨਾ ਵੀ ਇੰਨੇ ਤੱਕੜ ਦਾ ਕੋਈ ਨਹੀਂ ਬਣੇ।
ਇੱਕ ਆਹ ਇੱਕ ਕਾਲਾ ਹੈ, ਬਸ ਤਿੰਨੇ ਰੰਗ ਆ।
ਰੋਪੜ ਵੀ ਵੈਸੇ ਕੱਪੜਾ ਦੇਖਿਆ ਬਾਈ, ਉਹਤੇ ਬਾਅਦ ਮੈਂ ਘਨੌਲੀ ਆਏ ਆ, ਪਰ ਰੇਟ ਰੋਪੜ ਦਾ ਠੀਕ ਹੀ ਲੱਗਿਆ
ਹੁਣ ਦੱਸ ਦੋ, ਬਾਅਦ ਚ ਨਾ ਕਿਉਂ ਮੈਨੂੰ ਆ ਚਾਹੀਦਾ, ਮੈਨੂੰ ਆ ਚਾਹੀਦਾ।
ਠੀਕ ਤਾਂ ਰੇਟ ਹੈ ਯਾਰ ਉਹਦਾ ਮੁੰਡੇ ਦਾ।
ਜੇ ਕੱਪੜੇ ਦੇ ਹਿਸਾਬ ਨਾਲ ਦੇਖਿਆ ਜਾਵੇ।
ਆਹਾ,
ਬੜਾ ਠੀਕ ਦਾ ਉਹਦਾ, ਵਧੀਆ ਦਾ।
ਪੂਰੀ ਕਿਹੜਾ ਕੱਪੜਾ ਚੱਲਦਾ, 2 ਥ੍ਰੈਡ ਕਿ 3?
3 3 ਥ੍ਰੈਡ।
3 ਥ੍ਰੈਡ ਚੱਲਦਾ ਅੱਜ ਕੱਲ੍ਹ ਜ਼ਿਆਦਾ ਹੈ ਵੀ ਉਹਦੀ ਡਿਮਾਂਡ ਹੈ। ਬਾਕੀ ਬਾਈ ਜਿਹੜਾ ਹਲਕਾ ਕੱਪੜਾ ਫਿਰ ਕੁਆਲਿਟੀ ਹਲਕੀ ਹੁੰਦੀ ਹੈ।
ਕੁਆਲਿਟੀ ਵੀ ਫਿਰ ਗਾਹਾਂ ਜਾ ਕੇ ਪਟਾ ਪਟਾ ਪੁੱਟ ਜਾਂਦਾ।
ਹਾਂ,
3 ਥ੍ਰੈਡ ਦਾ ਬਈ ਆਹ ਹੁੰਦਾ ਵੀ ਕਹਿੰਦੇ ਬੂਰ ਨਹੀਂ ਆਉਂਦਾ, ਬੂਰ ਦੀ ਗਾਰੰਟੀ ਹੁੰਦੀ ਹੈ।
ਬੂਟ ਦੀ ਗਾਰੰਟੀ ਨਾ, ਪਟਨ ਦੀ ਕੋਈ ਪਟਨ ਦੀ ਥੋੜਾ ਗਾਰੰਟੀ ਹੁੰਦੀ ਹੈ।
ਪਟਨੇ ਦਾ ਨਹੀਂ, ਹਾਂ ਬੂਰ ਦੀ ਗਾਰੰਟੀ ਹੁੰਦੀ ਹੈ।
ਬੂਟ ਦੀ ਗਾਰੰਟੀ ਹੈ ਖਾਲੀ।
ਵਾਈਟ ਨਹੀਂ ਹੈਗੇ ਯਾਰ ਇਹ।
ਪਹਿਲਾਂ ਸਿਲੰਡਰਾਂ ਪਿੱਛੇ ਖੈਬੜੀ ਗਏ, ਰੋਪੜ ਮਿਲਿਆ ਨਹੀਂ, ਲੜ ਪਏ, ਕਹਿੰਦੇ ਸਿਲੰਡਰ ਨਹੀਂ ਹੈਗੇ ਜੱਗਾ ਕਹਿੰਦਾ ਫਿਰ ਗੱਠੀਆਂ ਵੇਚਣ ਲੱਗ ਜਾਓ।
<laughs>
ਉਹ ਮਹਿੰਗੇ ਆ, ਉਹ ਤਾਂ ਫਿਰ 2000 ਦੇ ਲੈ।
ਪੂਰੀ ਉਹ ਕੋਟ ਪੈਂਟ ਆ ਜਿਹੜੇ 1500 1000 ਰੁਪਏ ਦੇ ਆ ਸਿਸਟਮ।
ਉਹ ਉਹ ਵੀ ਠੀਕ ਹੈ ਯਾਰ।
ਹਾਂ, ਪਰ ਆਏ ਆ ਪੂਰੀ ਇਹ ਦੋ ਕੁ ਵਿਆਹ ਨੂੰ ਉਹ ਪੈਂਦੇ ਫਿਰ ਉਹਤੇ
ਦੋਹਾਂ ਨੂੰ ਰੈੱਡ ਲਿਆ ਦੇਵਾਂ
ਹਾਂ।
ਬਾਰਵਾਂ ਕੰਮ ਜਿਹਾ ਹੋ ਜਾਂਦਾ, ਸਮਝ ਗਏ?
ਯਾਰ, ਇੱਕ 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 ਲਿਆ ਦੇਣਾ ਮੈਂ ਹਲੇ, ਦੋਹਾਂ ਨੂੰ ਰੈੱਡ ਲਿਆ ਦੇਣਾ ਇੱਕ।
ਹੂੰ।
ਆਹੋ ਇੱਕੇ ਰੰਗ ਠੀਕ ਆ, ਜੋੜਾ ਬਣ ਜੂਗਾ।
ਦੋਹਾਂ ਨੂੰ ਇੱਕ ਇੱਕ ਰੈੱਡ ਲਿਆ ਦੇਵਾਂ,
ਪੂਰੀ ਨੂੰ ਤਾਂ ਇੱਕ ਰੋਪੜ ਚੀਜ਼ ਪਸੰਦ ਆਈ ਸੀ, ਪਰ ਸਾਨੂੰ ਉੱਥੇ ਮਹਿੰਗੀ ਲੱਗੀ, ਉਰੇ ਆ ਕੇ ਫਿਰ ਪਤਾ ਲੱਗਿਆ ਵੀ ਰੇਟ ਆਹੀ ਹੈ।
ਪ੍ਰਿਆ ਨੂੰ ਰੈੱਡ ਲਿਆ ਦੇਵਾਂ, ਇਹ ਦੋਹਾਂ ਨੂੰ ਰੈੱਡ ਲਿਆ ਦੇਵਾਂ।
ਰੇਟ ਆ ਉਹੀ ਤਾਂ, ਰੇਟ ਤਾਂ ਉਹੀ ਤਾਂ।
ਹਾਂ ਲੈ ਘਨੌਲੀ ਬਾਈ ਪੈਂਦੀ ਦੁਕਾਨ ਇਹ ਆ। ਟੈਂਕੀ ਵੀ ਬਹੁਤ ਬੜਾ ਪੁਰਾਣਾ ਮਾਡਲ ਲੱਗਦਾ ਪੂਰੀ।
ਬਲੈਕ ਚ ਸਾਈਜ਼ ਹੋਰ ਆ ਮਾੜਾ ਜਿਹਾ ਮੈਨੂੰ ਇਹ
ਹਾਂ।
ਹਾਂ, ਪੌੜੀਆਂ ਪੂੜੀਆਂ ਪਰ ਵੀ ਚੜਨੇ ਰਿਸਕੇ ਹੈ,
ਸਾਈਜ਼ ਖੁੱਲਿਆ ਤਾਂ ਹੈ ਮਾੜਾ ਜਿਹਾ।
ਉਹ ਸਰੀਏ ਦੇ ਨਿਕਲੇ ਵੇ ਆ।
ਗਿਰ ਸਕਦਾ।
ਗਿਰ ਸਕਦਾ ਬੰਦਾ।
ਯਾਰ ਸਾਈਜ਼ ਅੰਡਰ ਰਹੇ ਅਮਨੇ ਦੇ ਮਸੀਂ ਆਉਂਦਾ, ਅਮਨੇ ਨੇ ਪਾਇਆ ਲਿਖਿਆ ਵਾ ਕੁਝ ਹੋਰ ਆ, ਹੁੰਦਾ ਕੁਝ ਹੋਰ। ਤੈਨੂੰ ਮੈਂ ਤਾਂ ਕਹਿੰਦਾ ਵੀ ਇਹਦੇ ਤੇ
ਉਹ ਆ ਜਾਣੇ ਅਟੈਕ ਤਾਰ ਦੇਣੇ ਅਸੀਂ। ਪੂਰੀ ਯਾਰ ਮੰਨਦੇ ਨਹੀਂ ਘਰ ਦੇ ਦੇ ਸਾਈਜ਼ਾਂ ਨੂੰ।
ਬਾਈ ਤੁਹਾਨੂੰ ਜਾਗੜ ਪਈ ਕਿਆ ਪਈ ਤੁਹਾਨੂੰ ਕੋਟੀ ਪਾਵਾਂ?
ਬਸ ਠੀਕ ਹੈ।
ਜਾਗੜ ਪਾਵਾਂ ਲੈ ਮੈਂ
ਵਧੀਆ ਹੀ ਹੋਵੇ।
ਇੱਕ ਬਲੈਕ ਦੇ ਦੇ ਹੋਰ।
ਬੰਬ ਹੋਵੇ ਬੰਬ।
ਬੰਬੇ ਪਵਾਉਂਗਾ ਤੇ
ਬਲੈਕ ਕਿੰਨਾ?
ਮਹਿੰਗਾ ਵੀ ਕੱਪੜਾ, ਸਸਤਾ ਵੀ ਭਾਈ,
ਉਹ ਇੱਕ ਐਕਸਲ ਆ ਨਾ,
ਸਿੰਗਲ ਐਕਸਲ।
ਬੰਦਾ ਦੇਖ ਕੇ ਫਿਰ ਦੇ ਦਿੰਦੇ ਆ।
ਇਹ ਡਬਲ ਐਕਸਲ ਦੇ ਦੇ।
ਹੂੰ।
ਕਹਿੰਦਾ ਦੋਹੇ ਚੀਜ਼ ਦਿਖਾ ਦੇਣੀ, ਪਸੰਦ ਤਾਂ ਮਹਿੰਗੀ ਓ ਆਉਂਦੀ ਹੈ।
ਇੱਕ ਇਹਦੇ ਇੱਕ ਉਹਦੇ ਦੇ ਕਰ ਦੋ।
ਆ ਗਿਆ ਕੋਈ ਪਸੰਦ?
ਮੈਂ ਪੂਰੀ ਦੇ ਤਾਂ ਕੁਝ ਨਹੀਂ ਪਸੰਦ ਆ ਸਾਨੂੰ, ਤਾਂ ਫੈਕਟਰੀ ਲੈ ਜਾਓ ਜਿੱਥੇ ਬਣਦੇ ਆ।
ਰੋਪੜ ਜਾਣਾ ਕਾਤੇ ਉੱਥੇ ਵੀ ਨਹੀਂ ਮੈਂ
ਪੂਰੀ ਉੱਥੇ ਚੱਲੀਏ, ਜਿੱਥੇ ਬਣਦੇ ਉੱਥੇ ਚੱਲੀਏ ਆਪਾਂ।
ਉੱਥੇ ਹੀ ਖੜ ਜਾ,
ਹਾਂ, ਉੱਥੇ
ਨਾ ਹੁਣ ਤਾਂ ਰੋਪੜ ਤੇ ਲੈਣੇ।
ਬਣਵਾਈ ਜੀ ਨਾਲ ਦੀ ਨਾਲ ਯਾਰ।
ਦੇਖਦੇ ਆ, ਨੀਚੇ ਦੇਖਦੇ ਆ ਵੀ ਲੋਕ ਮਹਿੰਗੇ ਵਾਲੇ ਚ।
ਹਾਂ ਨੀਚੇ ਹੂੰ ਪੂਰੀ ਪੜਤਾ ਕੀ ਲਾੜਿਆ ਵਾ। ਲੈ ਭਾਈ ਅੜਿਆ ਵਾ ਕਿੱਲਾ ਕੱਢਤਾ। ਜੱਗੇ ਨੂੰ ਲੋਰਾਂ ਦਵਾਈਆਂ ਐਨ ਟੌਪ ਦੀਆਂ ਵਧੀਆ ਚ ਤਿੰਨ। ਹੁਣ ਹੋਰ ਆਈਟਮ ਦੇਖਦਾ ਕੋਈ। ਪੂਰੀ ਮਹਿੰਗੇ ਵਾਲੀ ਦਵਾਈ ਕਿ ਸਸਤੇ ਵਾਲੀ ਲੋਰ ਕਿ ਸਿਰੇ ਵਾਲੀ?
ਮਹਿੰਗੇ ਵਾਲੀ ਆ ਤਾਂ ਉਹ ਤਾਂ ਸਿਰਾ।
ਲੈ ਭਾਈ
ਹੂੰ।
ਪੂਰੀ ਤੂੰ ਦੇਖਣ ਦੀ ਕਹਿੰਦਾ ਰਾ ਜਿੱਪ ਵਾਲੀ, ਤੂੰ ਵੀ ਦੇਖ ਲੈ ਸਿਸਟਮ।
ਹੂੰ, ਅੱਛਾ ਜੀ।
ਭਾਈ ਜੱਗਾ ਆਇਆ ਜੂਡੀਓ 'ਚ,
ਬੜੇ ਸੌਦਾ ਮਾਰ ਦੇਣਾ ਨੀ, ਪੂਰੀ ਡਰਦਾ ਨਹੀਂ।
ਪੂਰੀ ਹੱਸੀ ਜਾਂਦਾ, ਉਹ ਗੱਲ ਦੱਸ ਨਹੀਂ ਸਕਦੇ ਅਸੀਂ। ਹੈ ਉਹ ਸਮਾਨ ਹੈਗਾ ਜ਼ਿਆਦਾ ਮਹਿੰਗਾ। ਨਹੀਂ ਨਹੀਂ, ਨਾਲੇ ਜੂਡੀਓ
ਕੋਈ ਨਾ
ਸਿੱਧੀ ਕਰਨੀ ਅੰਕਲ।
ਉਹ ਆ ਦੇਖੋ
ਲੈ ਪੂਰੀ ਕਿਹੋ ਜਿਹਾ ਮਾਲ ਕੱਢਿਆ ਦੇਖ ਲੈ।
ਆ ਤਾਂ ਜੱਗੇ ਵਾਲੇ ਜੁੱਤੇ ਦੇਖਣੇ ਸਾਲੇ ਦੂਏ ਲੱਗਦੇ ਹੈ, ਰਬੜ ਦੇ ਦੇ।
ਜੱਗੇ 300 ਰੁਪਏ ਦੇ ਇਹ ਹੈਂ, ਇਹ ਵੀ 300 ਰੁਪਏ ਰੇਟ ਯਾਰ ਸਾਰਿਆਂ ਦਾ ਹੀ।
ਹਾਂ ਆਹ।
ਸਹੀ ਆ ਪੂਰੀ, ਠੀਕ ਆ ਸੌਦਾ ਹੈ।
ਠੀਕ ਹੈ ਯਾਰ, ਲੈ ਹੋਰ ਕੀ ਆ, ਜਾਂ ਮਰਜੀ ਪਾਣੀ ਦੀ ਧੋਲਾ।
200 ਆ 299 ਦੇ ਤਾਂ ਵਿਆਹ ਨੂੰ ਪੈ ਜਾ।
ਹਾਂ।
ਆ 500 ਰੁਪਏ ਦੇ ਹੋਣੇ ਪੂਰੀ, ਦੇਖੀ ਕਿੰਨਾ ਇਹਦੇ ਪਰ ਲਿਖਿਆ ਹੋਇਆ। ਹਾਂ 500 ਨੇ 600 ਰੁਪਏ ਦੇ, 599 ਉੱਪਰ ਲਿਖਿਆ ਹੋਇਆ।
ਇਹ ਤੇ ਬੜਾ ਨੰਬਰ ਕਿੱਥੇ ਆ?
ਕੀ ਕਰਨਾ ਜੇਕਰ ਠੀਕ ਹੈ ਤੇਰੇ ਹਿਸਾਬ ਨਾਲ?
ਹਾਂ ਹਾਂ,
ਇਹ 899 ਰੁਪਏ ਦੇ, ਉਹ 600 ਵਾਲੇ ਆ।
ਆ ਸਾਰੇ।
ਹਾਂ ਸਾਰੇ 600 ਵਾਲੀ ਵੈਰਾਈਟੀ ਹੈ ਇਹ ਪੂਰੀ। ਠੀਕ ਹੈ ਭਾਈ ਜੂਡੀਓ ਪੂਰੀ ਨੇ ਪਾਸ ਕਰਤਾ, ਕਹਿੰਦਾ ਇੱਕ ਨੰਬਰ ਆ।
ਬਾਈ ਇੱਕ ਨੰਬਰ ਆ।
ਜੇ ਚੀਜ਼ ਲੈਣੀ ਹੈ ਤਾਂ ਐਟਮਾਂ ਕਹੀ ਹੈ। ਕੱਪੜਾ ਆਹ ਦੇਖ ਤਾਂ ਕੱਪੜਾ ਹੁਣ।
ਕੱਪੜਾ ਬਹੁਤ ਆ ਵੀ ਕੱਪੜਾ ਮਾੜਾ ਨਹੀਂ ਲੈ, ਦੇਖ ਕਿੰਨਾ ਮੋਟਾ ਕੱਪੜਾ ਲੈ।
ਹਾਂ 700 800 ਰੁਪਏ ਨੂੰ ਠੀਕ ਹੈ ਭਾਈ, ਸਸਤਾ ਵੀ ਹੈ ਮਹਿੰਗਾ ਕੱਪੜਾ।
ਨਿਆਣੇ ਦੇਖਣਾ ਹੁਣ ਦੋ ਦੋ ਤਿੰਨ ਤਿੰਨ ਪਾਉਂਦੇ ਆ, ਇੱਕ ਪਾ ਦੇ ਬਸ।
ਆਹ ਦੇਖ ਤਾਂ,
ਆਹ ਤਾਂ ਜਮੀ ਲਿਫਾਫੇ ਚ।
ਪਰ ਸਟ੍ਰੈਚੇਬਲ ਕੱਪੜਾ ਨਾ ਪੂਰੀ ਵਧੀਆ ਚ।
ਹਾਂ, ਸੱਚੀ ਗੱਲ।
ਲੈ ਆ ਛੋਟੇ ਵਾਲਾ ਮਾਲ ਪਿਆ ਇੱਧਰ।
ਯਾਰ ਹੋਰ ਗੱਲ ਨਹੀਂ ਯਾਰ, ਉਹ ਦੇਖ ਹੁਣ ਕਿੱਥੇ ਬੂਟਾਂ ਦਾ।
ਹਾਂ ਉਹ ਤੂੰ ਆ ਦੇਖ ਨਿਆਣੇ ਦੀ ਝੱਗੀ ਕਿੰਨੀ ਕੁ ਹੈ, ਕਿਹੇ ਜਿਹੇ ਡਿਜ਼ਾਈਨ ਮਾਰੇ।
ਸ਼ਰਟ। ਹਾਂ, ਮੋਟੀ ਦੇ ਲੈ ਕਿੰਨੀ ਹੈ।
ਹਾਂ ਇੱਕ ਇੱਕ ਤੇ ਇੱਕ ਆਈਟਮ ਹੈ।
ਹੂੰ, ਇਹ ਵੀ 700 ਦੀ ਆ ਵੀ ਆਇਆ ਜੱਗੇ ਮੋਟੀ ਦਾ।
ਹੋਰ ਤੂੰ ਕਿਆ ਕਹਿੰਦਾ ਤਾ ਬਾਈ? ਹੈ ਗੱਲਬਾਤ।
ਇਹ ਕਿੰਨੇ ਦਾ? ਇਹ ਵੀ 700 ਦਾ ਹੀ।
ਇਹ 800 ਦਾ।
800 ਦਾ।
ਕਹਿੰਦੇ ਪਾਰਟੀ ਚੱਲ ਪਈ।
ਜੱਗੇ ਨੇ ਪਾਲਟੀ ਕਰਤੀ ਬਾਈ ਕੱਪੜਿਆਂ ਦੀ
ਉਹ ਪੂਰੀ ਨੂੰ ਖਤਰਾ,
ਪੂਰੀ, ਜੱਗੇ ਨੇ ਕਰੀ ਹੈ।
ਪੂਰੀ ਤਰ੍ਹਾਂ ਖਤਰਾ ਹੁਣ ਕੁਝ ਵੀ ਹੋ ਸਕਦਾ।
ਖਤਰਾ ਕਾਹਦਾ ਬਾਈ, ਦੱਸ ਨਹੀਂ ਸਕਦੇ।
ਹਾਂ, ਇਹ ਕੰਮ ਪਰਸਨਲ ਆ।